ਜ਼ਿਲ੍ਹਾ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਬੋਰਡ ਹਾਏ।
ਪਿੱਟ ਸਿਆਪਾ, ਪਿੱਟ ਸਿਆਪਾ, ਸੀਵਰੇਜ ਬੋਰਡ, ਸੀਵਰੇਜ ਬੋਰਡ।
ਫੇਰ ਬੇਨਤੀ ਹੈ ਜੀ ਵੀ ਸਾਰੇ ਮੰਡੀ ਵਾਸੀਆਂ ਦੇ ਦੁਕਾਨਦਾਰਾਂ ਨੂੰ ਵੀ ਉਹ ਆਪਦੇ WhatsApp ਤੇ ਸਟੇਟਸ ਲਾ ਦਿਓ ਵੀ ਮੰਡੀ ਅਣਮਿੱਥੇ ਸਮੇਂ ਦੇ ਲਈ ਬੰਦ ਹੈ। ਜੇ ਕੱਲ ਨੂੰ ਆਪਣਾ ਕੋਈ ਹੱਲ ਹੋ ਜਾਂਦਾ ਹੈ ਤਾਂ ਸਟੇਟਸ ਇਹ ਲਾ ਦਿਓ ਵੀ ਮੰਡੀ ਖੁੱਲ ਗਈ ਹੈ ਜੀ ਤੇ ਮੰਡੀ ਸਾਫ਼ ਹੈ।
ਅਸੀਂ ਧਰਨਾ ਮੰਡੀਆਂ ਦੇ ਪੈਰੀ ਹੱਥ ਲਾ ਕੇ ਜੇ ਮਰਜ਼ੀ ਅਸੀਂ ਚੁਕਾ ਦਿਆਂਗੇ ਧਰਨਾ, ਦੋ ਘੰਟੇ ਬਹਿ ਕੇ ਦਿਖਾ ਦੇਣ, ਜਿਹੜਾ ਕਿ ਮੰਡੀ ਵਾਲੇ ਸੌ ਦਿਨ ਤੋਂ ਉੱਤੇ ਦਿਨਾਂ ਤੋਂ ਨਰਕ ਭੋਗ ਰਹੇ ਐ। ਤੇ ਅਸੀਂ ਡੀ ਸਾਹਿਬ ਦੇ ਧਿਆਨ ਦੇ ਵਿੱਚ ਵੀ ਘੱਟੋ ਘੱਟ ਪੰਦਰਾਂ ਤੋਂ ਵੀਹ ਵਾਰੀ ਜਾ ਕੇ ਉਹਨਾਂ ਦੇ ਧਿਆਨ 'ਚ ਲਿਆਤਾ, ਪਰ ਉਹਨਾਂ ਦੇ ਕੋਈ ਕੰਨ ਤੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਜੂੰ ਨਹੀਂ ਸਰਕਦੀ।